ਸ਼ੁਕਰ ਕਰ ਸਹੀ ਟਾਈਮ ਤੇ ਵੇਖ ਲਿਆ। ਵੇਖ ਲਿਆ, ਵੇਖ ਲਿਆ, ਮੇਰਾ ਪੁੱਤਰਾ, ਮੇਰਾ ਪੁੱਤਰਾ ਕੱਚਾ। ਓਏ ਓਏ, ਪਲਟ ਗਿਆ, ਪਲਟ ਗਿਆ, ਪੱਟ ਗਿਆ, ਪੱਟ ਗਿਆ, ਪੱਟ ਗਿਆ। ਬਾਤ ਨਹੀਂ।
ਦੁਖੀ ਹਾਂ ਮੈਂ ਆਪਣੀ ਜ਼ਿੰਦਗੀ।
ਅੱਛਾ, ਸੱਚ ਬੋਲਾ।
ਤਲਾਕ ਦੇ ਦੇ ਮੈਨੂੰ।
ਤਲਾਕ ਦੇ ਦਾਂ? ਚਲ ਠੀਕ ਹੈ। ਅੱਜ ਦਾ ਬਲੌਗ ਦਾ ਥੰਬਨੇਲ, ਜਗਪ੍ਰੀਤ ਨੇ ਮੰਗਿਆ ਕਰਨ ਤੋਂ ਤਲਾਕ।
ਵਧੀਆ ਵਧੀਆ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਓ ਭਈਆ।
ਬਾਏ।
ਓ ਭਈਆ, ਭਈਏ।
ਸੱਚ ਕਦੇ ਨਾ ਕਦੇ ਮੂੰਹੋਂ ਨਿਕਲ ਹੀ ਆਉਂਦਾ ਹੁੰਦਾ। ਮੈਂ ਇੱਕ ਆਪਦੀ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ, ਜਦ ਜਦੋਂ ਮੈਂ ਪ੍ਰੀਤ ਆਕਾਸ਼ ਦੀ ਵੀਡੀਓ ਪਾਈ ਸੀਗੀ, ਤੇ ਚਾਹੇ ਪ੍ਰੀਤ ਆਕਾਸ਼ ਨੇ ਆਪਦੇ ਪਿਛਲੇ ਵਲੋਗਾਂ ਦੇ ਵਿੱਚ ਕਿਹਾ ਸੀਗਾ ਵੀ ਹਾਂ, ਉਹਨਾਂ ਦੀਆਂ ਰਿਸ਼ਤੇਦਾਰੀਆਂ ਹੈਗੀਆਂ ਬਿਹਾਰ ਦੇ ਵਿੱਚ, ਪਰ ਇਹਨਾਂ ਨੇ ਇਹ ਨਹੀਂ ਮੰਨਿਆ ਸੀਗਾ ਵੀ ਹਾਂ ਵੀ ਬਿਹਾਰ ਦੇ ਹੈਗੇ। ਇਹ ਕਹਿੰਦੇ ਸੀ ਨਹੀਂ ਵੀ ਅਸੀਂ ਤਾਂ ਪੰਜਾਬ ਦੇ ਹੀ ਆ, ਪੰਜਾਬ ਦੇ ਜੰਮੇ ਜਾਏ ਆ। ਪਰ ਸੱਚ ਕਦੇ ਨਾ ਕਦੇ ਮੂੰਹੋਂ ਨਿਕਲ ਹੀ ਆਉਂਦਾ ਹੁੰਦਾ। ਉਹਦੇ ਪਿਛਲੇ ਵਲੋਗ ਦੇ ਵਿੱਚ ਵੀ ਪ੍ਰੀਤ ਆਕਾਸ਼ ਨੇ ਕਿਹਾ ਸੀਗਾ ਵੀ ਹਾਂ ਹਾਂ ਨਿਕਲੋ ਪੰਜਾਬ 'ਚੋਂ ਭਈਓ। ਅੱਜ ਆ ਕਰਨ ਦੇ ਮੂੰਹੋਂ ਵੀ ਨਿਕਲ ਹੀ ਆਇਆ ਵੀ ਹਾਂ ਇਹ ਬਿਹਾਰ ਦੇ ਹੈਗੇ, ਯੂਪੀ ਦੇ ਹੈਗੇ, ਨਿਕਲ ਜਾਓ ਬਾਹਰ ਭਈਓ ਪੰਜਾਬ 'ਚੋਂ। ਤੇ ਜੇ ਹੁਣ ਤੁਸੀਂ ਮੰਨ ਹੀ ਲਿਆ ਵਾ ਤੇ ਨਿਕਲਣ ਦਾ ਕੀ ਲਓਗੇ ਪੰਜਾਬ ਦੇ ਵਿੱਚ, ਇਹ ਵੀ ਦੱਸ ਦਿਓ। ਤੇ ਜੇ ਕਰਨ ਨੇ ਮੰਨਿਆ ਵੀ ਹੈ ਵੀ ਹਾਂ ਇਹ ਭਈਏ ਹੈਗੇ ਆ, ਤਾਂ ਮੰਨਿਆ ਕਿਵੇਂ? ਆਪਦੇ ਜਵਾਕ ਦਾ ਮੂੰਹ ਦਿਖਾ ਕੇ, ਕੈਮਰਾ ਉਹਦੇ ਵੱਲ ਕਰਕੇ, ਆਪਦਾ ਫੇਸ ਨਹੀਂ ਦਿਖਾਇਆ ਗਾ। ਕਿਉਂ ਸ਼ਰਮ ਆਉਂਦੀ ਸੀ ਫੇਸ ਦਿਖਾਉਂਦੇ ਨੂੰ ਆਪਦੇ ਨੂੰ ਵੀ ਹਾਂ ਹੈਗੇ ਆ ਅਸੀਂ ਭਈਏ?
ਸ਼ੁਕਰ ਕਰ ਸਹੀ ਟਾਈਮ ਤੇ ਵੇਖ ਲਿਆ, ਵੇਖ ਲਿਆ, ਵੇਖ ਲਿਆ, ਮੇਰਾ ਪੁੱਤਰਾ, ਮੇਰਾ ਪੁੱਤਰਾ ਕੱਚਾ। ਓਏ ਓਏ, ਪਲਟ ਗਿਆ, ਪਲਟ ਗਿਆ, ਪੱਟ ਗਿਆ, ਪੱਟ ਗਿਆ, ਪੱਟ ਗਿਆ।
ਡੱਕ ਕੇ ਪੂਰਾ ਨਸ਼ੇ ਨਾਲ ਰੱਜ ਕੇ ਇਹਨੂੰ ਆਪਦੇ ਜਵਾਕ ਨਾਲ ਖੇਡਣਾ ਚੇਤੇ ਆ ਜਾਂਦਾ। ਵੈਸੇ ਇਹਨੂੰ ਚੇਤਾ ਨਹੀਂ ਹੁੰਦਾ ਵੀ ਹਾਂ ਇਹਦਾ ਕੋਈ ਜਵਾਕ ਹੈਗਾ ਵੀ ਹੈ ਕਿ ਨਹੀਂ। ਤੇ ਚੱਲ ਜੇ ਤੂੰ ਭਲਾਂ ਦੇ ਰੱਜ ਕੇ ਨਸ਼ੇ ਨਾਲ ਖੇਡਣਾ ਜਵਾਕ ਦੇ ਨਾਲ, ਤੇ ਬੰਦਿਆਂ ਵਾਂਗੂ ਖੇਡ ਲੈ, ਪਿਆਰ ਨਾਲ ਖੇਡਣਾ। ਜਵਾਕ ਦੀ ਧੌਣ 'ਚ ਵਲ ਵੁਲ ਪਾਏਂਗਾ ਕਿ ਜਵਾਕ ਨਾਲ ਖੇਡਣ ਦਾ ਵੱਲ ਚੱਜ ਹੈ ਨਹੀਂ ਗਾ ਤੈਨੂੰ? ਜੇ ਨਹੀਂ ਵੱਲ ਚੱਜ, ਨਾ ਖੇਡ ਤੂੰ।
ਪਟ ਗਿਆ, ਪਟ ਗਿਆ, ਪਟ ਗਿਆ। ਅਰੇ ਆ ਓਏ ਮਹਿਤਾਬ, ਬਾਜੀ ਪਾ ਕੇ ਆ ਇੱਥੇ।
ਇੰਨਾ ਪੈਸਾ ਕਮਾਉਂਦੇ ਤੁਸੀਂ YouTube ਤੋਂ, ਇੰਨੀ ਸ਼ਾਪਿੰਗ ਕਰਦੇ ਆ, ਇੰਨਾ ਖੁੱਲ੍ਹਾ ਡੁੱਲਾ ਤੁਹਾਡਾ ਖਰਚਾ, ਤੇ ਤੁਸੀਂ ਇੱਕ ਇਨਵਰਟਰ ਨਹੀਂ ਲਵਾ ਸਕਦੇ ਵੀ ਹਾਂ ਇਨਵਰਟਰ ਲਵਾ ਲਈਏ, ਜਵਾਕ ਨਿੱਕਾ, ਉਹਨੂੰ ਗਰਮੀ ਲੱਗਦੀ ਹੋਊਗੀ, ਬਿਨਾਂ ਲਾਈਟ ਤੋਂ ਕਿੰਨਾ ਔਖਾ ਹੋ ਜਾਂਦਾ ਹੋਊਗਾ ਜਵਾਕ ਨੂੰ। ਆਪਦਾ ਹੀ ਇਹਨਾਂ ਨੂੰ ਜਵਾਕ ਦਾ ਤਾਂ ਇਹਨਾਂ ਨੇ ਕਦੇ ਸੋਚਿਆ ਹੀ ਨਹੀਂ ਗਾ।
ਬਾਜੀ ਪਾ ਗਿਆ ਤਾਂ ਹਾਂ, ਇਹ ਕੀ ਹੁੰਦਾ? ਹਾਂ।
ਰੱਜ ਕੇ ਜਵਾਕ ਨਾਲ ਖੇਡਣ ਲੱਗ ਜਾਂਦਾ, ਲੱਛਣ ਕਰਨ ਲੱਗ ਜਾਂਦਾ। ਵੀ ਤੂੰ ਸੋਫੀ ਖੇਡ ਜਵਾਕ ਨਾਲ, ਜਵਾਕ ਨੂੰ ਵੀ ਪਤਾ ਲੱਗੇ ਵੀ ਹਾਂ ਆਹ ਮੇਰਾ ਪਿਓ ਆ ਤੇ ਇਸ ਟਾਈਮ ਉਹ ਸੋਫੀ ਆ ਤੇ ਹੁਣ ਮੇਰੇ ਨਾਲ ਖੇਡੀ ਜਾਂਦਾ। ਹੁਣ ਤਾਂ ਜਵਾਕ ਨੂੰ ਵੀ ਪਤਾ ਲੱਗ ਗਿਆ ਹੋਊਗਾ ਵੀ ਇਹ ਮੇਰੇ ਨਾਲ ਉਦੋਂ ਹੀ ਖੇਡਦਾ ਜਦੋਂ ਗੋਲੀਆਂ ਦਾ ਡੱਕਿਆ ਹੁੰਦਾ, ਨਸ਼ੇ ਨਾਲ ਰੱਜਿਆ ਹੁੰਦਾ ਪੂਰਾ।
ਸਾਡੇ ਮੈਡਮ ਜੀ ਸਵੇਰੇ ਉੱਠ ਕੇ ਹੀ ਭਾਂਡੇ ਆਲੂ ਹੋ ਗਏ ਨੇ। ਸਵੇਰੇ ਸਵੇਰੇ ਭਾਂਡੇ ਧੋ ਦੇਣੇ ਅੱਜ। ਅੱਜ ਪੂਰੇ
ਪਹਿਲੀ ਵਾਰ ਤਾਂ ਉਹ ਸੁਬਾਹ ਉੱਠ ਕੇ ਟਾਈਮ ਨਾਲ ਕੰਮ ਕਰਨ ਲੱਗੀ ਆ ਤੇ ਤੂੰ ਨਜ਼ਰ ਲਾ ਦੇ ਚੰਗਾ ਵੀ ਹਾਂ ਅੱਜ ਟਾਈਮ ਨਾਲ ਕੰਮ ਕਰਨ ਲੱਗੀ ਆ।
ਭਾਂਡੇ ਧੋਣ ਲੱਗ ਗਏ ਹੈਂ, ਐਂ ਤੇ ਕਿਹਾ ਸੀ ਤਾਂ। ਤੇ ਆਪਣਾ ਘਰ ਦਾ ਕੰਮ ਕਰਿਆ ਕਰੋ ਟਾਈਮ ਨਾਲ ਉੱਠ ਕੇ। ਤੇ ਮੈਂ ਤਾਂ ਟਾਈਮ ਨਾਲ ਉੱਠਦਾ ਹੀ ਆ, ਤੁਹਾਨੂੰ ਪਤਾ।
ਪਹਿਲਾਂ ਤੁਸੀਂ ਆਪ ਇਸ ਗੱਲ 'ਤੇ ਅਮਲ ਕਰੋ। ਆਪ ਤਾਂ ਨਹੀਂ ਤੁਸੀਂ ਉੱਠਦੇ ਬਾਰਾਂ ਬਾਰਾਂ ਵਜੇ ਤੱਕ ਤੇ ਲੋਕਾਂ ਨੂੰ ਕਹਿੰਦੇ ਟਾਈਮ ਨਾਲ ਉੱਠ ਕੇ ਕੰਮ ਨਿਬੇੜਿਆ ਕਰੋ। ਜਦੋਂ ਤੁਸੀਂ ਸੁੱਤੇ ਪਏ ਉੱਠਦੇ ਆ ਨਾ, ਉਦੋਂ ਲੋਕੀ ਕੰਮ ਨਿਬੇੜ ਕੇ ਫੇਰ ਵਿਹਲੇ ਹੋ ਕੇ ਬਹਿ ਜਾਂਦੇ ਆ ਵੀ ਹਾਂ ਚਲੋ ਕੰਮ ਨਿਬੜ ਗਿਆ, ਨਹਾ ਧੋ ਕੇ ਬਹਿ ਜਾਈਏ ਹੁਣ।
ਕੀ ਬਣਾ ਰਹੇ ਹੋ ਅੱਜ? ਹੈ ਸੀਤ, ਕੀ ਬਣਾ ਰਹੇ ਹੋ ਅੱਜ? ਆ ਕੀ ਬਣਾਇਆ ਸਬਜ਼ੀ? ਸਬਜ਼ੀ 'ਚ ਕੀ ਅੱਜ ਖਾਣ ਨੂੰ? ਇਹ ਤਾਂ ਚੌਲ ਆ ਯਾਰ, ਇਹ ਤਾਂ ਮੈਂ ਬਣਾਏ ਸੀ। ਇੱਧਰ ਮੂੰਹ ਕਰੀ, ਠੀਕ ਆ?
ਭਲਾਂ ਦੀ ਰੱਜੇ ਵੇ ਆ ਨਸ਼ੇ ਨਾਲ, ਪਰ ਇਹਨਾਂ ਨੂੰ ਇਹ ਗੱਲ ਨਹੀਂ ਭੁੱਲਦੀ ਵੀ ਹਾਂ ਜਿਹੜੀ ਸਾਡੀ ਵੀਡੀਓ ਆ ਸਾਡੀ ਜਨਾਨੀ ਕਰਕੇ ਚੱਲਣੀ ਆ। ਸੋਫੀ ਨੇ ਵੀ ਆਪਦੀ ਜਨਾਨੀ ਦਿਖਾਉਣੀ ਆ ਨਸ਼ੇ 'ਚ ਰੱਜੇ ਨੇ ਵੀ ਆਪਦੀ ਜਨਾਨੀ ਦਿਖਾਉਣੀ ਆ। ਉਹਨੂੰ ਪਤਾ ਵੀ ਹਾਂ ਕੰਟੈਂਟ ਸਾਡਾ ਮੇਨ ਸਾਡੀ ਜਨਾਨੀ ਆ। ਫਿਰ ਹੁਣ ਐਂ ਵੀ ਨਹੀਂ ਕਹਿੰਦੇ ਸਲਵਾਰ ਸੂਟ ਪਾ ਲਾ, ਚੱਜ ਦਾ ਸੂਟ ਪਾ ਲਾ, ਚੁੰਨੀ ਲਾ ਲਾ। ਨਹੀਂ, ਉਹਨਾਂ ਨੂੰ ਪਤਾ ਵੀ ਜੇ ਚੱਜ ਦੇ ਲੀੜੇ ਪਾ ਲਿਆ ਨੇ ਫੇਰ ਵੀ ਵਿਊ ਘੱਟ ਜਾਣੇ, ਲੀੜੇ ਉਹੋ ਜਿਹੇ ਪਾਉਣੇ ਆ ਇਹਨਾਂ ਦੇ। ਅੱਜ ਜਿਹੜਾ ਰਸੋਈ ਦੇ ਵਿੱਚ ਸਬਜ਼ੀ ਪੁੱਛਣਾ ਸੀ ਕੀ ਬਣਾਇਆ, ਕੀ ਬਣਾਉਣੀ ਆ, ਇਹ ਤਾਂ ਸਾਰੇ ਬਹਾਨੇ ਸੀਗੇ। ਬਹਾਨੇ ਨਾਲ ਆਪਦਾ ਕੰਟੈਂਟ ਦਿਖਾਉਣ ਆਇਆ ਸੀਗਾ ਲੋਕਾਂ ਨੂੰ ਇਹ।
ਇੱਥੇ ਖੜੀ, ਇੱਥੇ ਖੜੀ। ਲਓ ਵੀ ਮਿੱਤਰੋ, ਕਹਿੰਦੇ ਰੋਟੀਆਂ ਬਣਨ ਲੱਗੀਆਂ ਸਾਡੇ ਘਰ ਤੇ। ਤੇ ਸਾਡੇ ਘਰ ਦੀ ਟਾਈਮਿੰਗ ਹੈਗੀ ਨੌ ਵਜੇ ਦੀ ਰੋਟੀ ਦੀ, ਹਨਾ।
ਦੱਸਣ ਤਾਂ ਐਂ ਲੱਗ ਰਿਹਾ ਜਿਵੇਂ ਪਹਿਲੀ ਵਾਰ ਇਹਨਾਂ ਦੇ ਘਰੇ ਰੋਟੀ ਬਣਨੀ ਹੋਵੇ, ਅੱਗੇ ਕਦੇ ਇਹਨਾਂ ਨੇ ਰੋਟੀ ਖਾਧੀ ਨਹੀਂ, ਵੇਖੀ ਨਹੀਂ ਗੀ।
ਦਸ ਪੰਦਰਾਂ ਰੋਟੀਆਂ ਖਾਂਦਾ ਉਹ ਨਾ ਆਵੇ ਬਾਈ, ਜਿਹੜਾ ਦੋ ਤਿੰਨ ਖਾ ਲੈਂਦਾ ਉਹ ਆ ਜਾਏ, ਕਿਉਂਕਿ ਸਾਡੇ ਆਟਾ ਥੋੜਾ ਹੁੰਦਾ।
ਜ਼ਿਆਦਾ ਰੋਟੀ ਦੀ ਮਨਾਹੀ ਆ।
ਜ਼ਿਆਦਾ ਰੋਟੀ ਸਾਡੇ ਮਨਾ ਆ ਘਰ 'ਚ।
ਐਸੀ ਦੇਖਣੀ ਪੈਂਦੀ ਆ।
ਜ਼ਿਆਦਾ ਰੋਟੀ ਸਿਰਫ ਮੈਂ ਹੀ ਅੱਠ ਅੱਠ, ਕਦੇ ਕਦੇ ਮੂਡ ਵਧੀਆ ਸਬਜ਼ੀ ਹੋਵੇ ਫਿਰ ਦਸ ਵੀ ਖਾ ਜੀਦੀ ਹੈਂ।
ਤੁਹਾਡੇ ਘਰੇ ਤਾਂ ਨਾ ਬੰਦਾ ਪਾਣੀ ਦੀ ਘੁੱਟ ਵੀ ਨਾ ਪੀਣ ਆਵੇ, ਜਿਹੋ ਜਿਹੇ ਤੁਹਾਡੇ ਲੱਛਣ ਆ। ਤੂੰ ਕਹਿੰਦਾ ਵੀ ਰੋਟੀ ਖਾਣਾ ਅੱਜ, ਉਹ ਵੀ ਉੱਤੇ ਸ਼ਰਤ ਰੱਖ ਲਈ ਵੀ ਹਾਂ ਜਿਹੜੀਆਂ ਦੋ ਤਿੰਨ ਰੋਟੀਆਂ ਖਾਊਗਾ ਉਹੀ ਆਵੇ, ਵੱਧ ਰੋਟੀਆਂ ਨਾ ਖਾਵੇ। ਤੁਹਾਡੇ ਘਰ ਤਾਂ ਕੋਈ ਪਾਣੀ ਦੀ ਘੁੱਟ ਵੀ ਨਾ ਪੀਵੇ। ਪਾਣੀ ਦੀ ਘੁੱਟ ਪੀਣੀ ਕੀ, ਤੁਹਾਡੇ ਘਰੇ ਆ ਕੇ ਤੁਹਾਡੇ ਘਰ ਦੇ ਅੱਗੋਂ ਦੀ ਕੋਈ ਲੰਘਣਾ ਵੀ ਪਸੰਦ ਨਾ ਕਰੇ।
ਪਾ ਰੈਡੀ ਪਾਣੀ ਭੁਰਾ ਇੱਥੇ।
ਪਤਲਾ ਹੋਰ ਹੋ ਜਾਣਾ, ਫਾਇਦਾ ਕੀ ਪਤਲਾ ਫਾਇਦਾ।
ਆਹ ਦੇਖੋ ਮਿੱਤਰੋ, ਗੁੱਸਾ, ਹੋ ਹੋ, ਗੁੱਸਾ ਗੁੱਸਾ।
ਦੇਖਦੀ ਤਾਂ ਐਂ ਜਿਵੇਂ ਹੁਣੇ ਖੜੀ ਖੜੀ ਇਹਨੂੰ ਕੱਚੇ ਨੂੰ ਹੀ ਖਾ ਜੂਗੀ। ਵੀ ਗੋਲੀਆਂ ਦਾ ਰੱਜਿਆ ਹੈਗਾ ਖੜਾ ਤੇਰੇ ਕੋਲ ਭਕਾਈ ਕਰੀ ਜਾਂਦਾ ਹੈ, ਚੱਕ ਕੇ ਵੇਲਣਾ ਸਿਰ 'ਚ ਮਾਰ, ਜਾ ਕੇ ਮੰਜੇ ਤੇ ਬਹਿ ਜੂਗਾ।
ਬਾਤ ਨਹੀਂ।
ਦੁਖੀ ਹਾਂ ਮੈਂ ਆਪਣੀ ਜ਼ਿੰਦਗੀ ਤੋਂ।
ਦੁਖੀ ਬਹੁਤ ਆ, ਫਿਰ ਖਰਬੂਜਾ ਖਾ ਲੈ।
ਅੱਛਾ, ਸੱਚ ਬੋਲਾ।
ਤਲਾਕ ਦੇ ਦੇ ਮੈਨੂੰ।
ਤਲਾਕ ਦੇ ਦਾਂ? ਚੱਲ ਠੀਕ ਹੈ। ਅੱਜ ਦੇ ਬਲੌਗ ਦਾ ਥੰਬਨੇਲ, ਜਗਪ੍ਰੀਤ ਨੇ ਮੰਗਿਆ ਕਰਨ ਤੋਂ ਤਲਾਕ।
ਚੱਲ ਆਹ ਤਾਂ ਗੱਲ ਤੁਸੀਂ ਕੀਤੀ ਹੈ ਮਜ਼ਾਕ ਦੇ ਵਿੱਚ ਵੀ ਹਾਂ ਲੈਣਾ ਤਲਾਕ ਤੁਸੀਂ ਦੋਨਾਂ ਨੇ, ਕਿਉਂਕਿ ਥੰਬਨੇਲ ਤੇ ਲਿਖਣ ਨੂੰ ਕੁਛ ਇਹੋ ਜਿਹਾ ਵੀ ਚਾਹੀਦਾ ਸੀ ਨਾ ਜਿਹਦੇ ਨਾਲ ਲੋਕੀ ਤੁਹਾਡੀ ਵੀਡੀਓ ਦੇਖਣ। ਤੇ ਜੇ ਉਹ ਡ- ਆਹ ਲੈਣ ਲੱਗ ਵੀ ਪਈ ਤਲਾਕ, ਜਗਪ੍ਰੀਤ ਨੇ ਕਹਿ ਵੀ ਦਿੱਤਾ ਵੀ ਹਾਂ ਮੈਂ ਸੱਚੀ ਤਲਾਕ ਲੈਣਾ, ਕਰਨ ਨੇ ਤਲਾਕ ਲੈਣ ਨਹੀਂ ਦੇਣਾ, ਕਿਉਂਕਿ ਇਹਨੂੰ ਪਤਾ ਵੀ ਰੋਜ਼ੀ ਰੋਟੀ ਮੇਰੀ ਇਹਦੇ ਸਿਰੋਂ ਹੀ ਚੱਲਣੀ ਹੈ, ਇਹਨੂੰ ਦਿਖਾਊਂਗਾ ਤੇ ਪੈਸੇ ਕਮਾਊਂਗਾ ਤੇ ਫੇਰ ਹੀ ਆਪਦੇ ਨਸ਼ੇ ਗੋਲੀ ਪੱਤਾ ਪੂਰਾ ਕਰੂਗਾ ਇਹ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਵਿਆਹ ਨਾ ਇਹਨਾਂ ਦੋਨਾਂ ਨੇ ਆਪਦੀ ਮਰਜ਼ੀ ਨਾਲ ਕਰਵਾਇਆ, ਤੈਨੂੰ ਪਤਾ ਨਹੀਂ ਸੀਗਾ ਜਗਪ੍ਰੀਤ ਨੂੰ ਵੀ ਹਾਂ ਇਹ ਇੰਨੇ ਨਸ਼ੇ ਕਰਦਾ, ਗੋਲੀਆਂ ਦੇ ਪੱਤੇ ਹੀ ਇੱਕ ਦਿਨ 'ਚ ਖਾ ਜਾਂਦਾ ਇੱਕ ਪੱਤਾ ਸਾਰਾ। ਇਹ ਕੀ ਸੋਚ ਕੇ ਇਹਨੇ ਨਸ਼ੇੜੀ ਨਾਲ ਵਿਆਹ ਕਰਵਾਇਆ, ਕਿਵੇਂ ਰਹੀ ਕਿਵੇਂ ਜਾਂਦੀ ਇਹਦੇ ਨਾਲ?
ਲਾ ਫਿਰ ਰੋਟੀਆਂ ਆਪਣੇ ਘਰ ਦੀਆਂ।
ਮੈਂ ਕੋਲ ਆਵਾਂ, ਤੂੰ ਰੋਟੀ ਤੇ ਲਾ ਜਾ ਜਾਂਦੀ ਜਾਂਦੀ। ਯਾਰ ਦੱਸ, ਇਹ ਕਿਹੜੀ ਗੱਲ ਹੋਈ ਹੈ?
ਰੋਟੀ ਲਾ ਕੋਈ।
ਰੋਟੀ ਤੇ ਲਾ ਕੇ ਜਾਓ ਜਾਂਦੇ ਜਾਂਦੇ। ਤਲਾਕ ਤਾਂ ਖਾਧੀ ਖੜੀ, ਤਲਾਕ ਤੇ ਲੈਣਾ ਹੀ ਲੈਣਾ, ਤੂੰ ਰੋਟੀ ਤੇ ਲਾ ਕੇ ਜਾ, ਕਿਉਂ ਵੱਟ ਛੱਡ ਕੇ ਜਾਣੀ ਵਿੱਚ ਹੈ?
ਕੱਲ ਜਾਂਦੀ ਵਾਰ ਦੀਆਂ ਖਵਾ ਜਾਨੀ।
ਹਾਂ, ਜਾਂਦੀ ਵਾਰ ਦੀਆਂ ਰੋਟੀਆਂ ਖਵਾ ਜਾ। ਅੱਜ ਦੇ ਬਲੌਗ ਦਾ ਨਾਂ, ਜਗਪ੍ਰੀਤ ਨੇ ਕਰਨ ਤੋਂ ਮੰਗਿਆ ਤਲਾਕ, ਡਿਵੋਰਸ, ਹੈਨਾ?
ਇਹ ਕਿੱਥੋਂ ਰੋਟੀਆਂ ਲਾ ਲੂਗਾ? ਐਵੇਂ ਤਾਂ ਨਹੀਂ ਪਤਾ ਲੱਗਣਾ ਵੀ ਰੋਟੀ ਚਕਲੇ ਤੇ ਰੱਖ ਕੇ ਵੇਲਣੀ ਹੈ ਕਿ ਵੇਲਣੇ ਤੇ ਰੱਖ ਕੇ ਵੇਲਣੀ ਹੈਗੀ। ਨਸ਼ੇ ਦਾ ਤਾਂ ਰੱਜਿਆ ਵਾ ਇਹ, ਇਹਨੂੰ ਤਾਂ ਬਸ ਇੰਨਾ ਪਤਾ ਵੀ ਗੋਲੀਆਂ ਕਿਵੇਂ ਖਾਣੀਆਂ, ਨਸ਼ਾ ਕਿਵੇਂ ਕਰਨਾ। ਗੋਲੀਆਂ ਖਾਣ ਵਾਸਤੇ ਵੀ ਨਾ ਇਹਨੂੰ ਪਾਣੀ ਹੈ ਜਿਹੜਾ ਮੰਜੇ ਤੇ ਬੈਠੇ ਨੂੰ ਚਾਹੀਦਾ ਵੀ ਹਾਂ ਮੰਜੇ ਤੇ ਬੈਠੇ ਨੂੰ ਮੈਨੂੰ ਪਾਣੀ ਦੇ ਦਿਓ, ਮੈਂ ਗੋਲੀਆਂ ਦਾ ਪੱਤਾ ਇੱਕ ਵਾਰ ਖਾਣਾ ਸਾਰਾ।
ਸੋਹਣੀ ਜਿਹੀ ਬਣੇ ਰੋਟੀ, ਪਤਾ ਲੱਗੇ ਖਾਧੀ ਆ ਰੋਟੀ ਸੀਰਤ ਦੇ ਹੱਥ ਦੀ।
ਸਾਰੀ ਜ਼ਿੰਦਗੀ ਟੈਨਸ਼ਨ ਨਾਲ ਲੰਘ ਜਾਣੀ ਮੇਰੀ ਤਾਂ।
ਮੈਂ ਸੀਰਤ ਦੇ ਹੱਥ ਦੀਆਂ ਰੋਟੀਆਂ ਖਾ ਖਾ ਮੋਟਾ ਹੋ ਗਿਆ।
ਸੀਰਤ ਪਤਲੀ ਹੋ ਗਈ।
ਤੇ
ਆਖੇ ਪਤਾ ਲੱਗਿਆ ਰੋਟੀ ਖਾਧੀ ਹੈ, ਸੋਹਣੀ ਸੋਹਣੀ ਰੋਟੀ ਲਾ। ਡੱਕਿਆ ਤੂੰ ਨਸ਼ੇ ਦਾ, ਘੰਟੇ ਬਾਅਦ ਤੂੰ ਫੇਰ ਰੋਟੀ ਮੰਗਣੀ ਹੈ, ਤੈਨੂੰ ਕੀ ਪਤਾ ਲੱਗਣਾ ਵੀ ਹਾਂ ਮੈਂ ਪਹਿਲਾਂ ਰੋਟੀ ਖਾਧੀ ਸੀ ਕਿ ਨਹੀਂ? ਤੂੰ ਤਾਂ ਹੀ ਕਹਿ ਦੇਣਾ ਸੀ ਮੈਂ ਤਾਂ ਰੋਟੀ ਖਾਧੀ ਨਹੀਂ, ਨਾ ਮੈਨੂੰ ਕਿਸੇ ਨੇ ਲਾ ਕੇ ਦਿੱਤੀ ਹੈ।
ਆਈ ਸਾਨੂੰ ਪਤਾ ਇਹ ਟੈਨਸ਼ਨ ਕਿਸੇ ਚੀਜ਼ ਦੀ ਨਹੀਂ ਲੈਂਦਾ ਹੈ ਕਦੇ ਵੀ ਕਿਸੇ ਚੀਜ਼ ਦੀ।
ਤੇਰੇ ਟਰ- ਪਰ ਪੈਸੇ ਤੇ ਕਮਾਉਣਾ ਨਾ।
ਕੋਈ ਵੀ ਕਿਸ਼ਤ ਆ ਜਾਏ ਇਹਨੂੰ,
ਪੈਸੇ ਕਮਾ ਕੇ ਤੇਰੇ ਹੱਥ 'ਚ ਫੜਾ ਦੇਣਾ, ਤੂੰ ਤੈਨੂੰ ਪਤਾ ਕਿਹਨੂੰ ਕਿਸ ਦੇਣੀ ਕਿਹਨੂੰ ਨਹੀਂ, ਬਸ।
ਇਹਨੂੰ ਜ਼ੀਰੋ ਪਰਸੈਂਟ ਦੀ ਟੈਨਸ਼ਨ ਨਹੀਂ ਹੁੰਦੀ।
ਮੈਨੂੰ ਪਤਾ ਵੀ ਮੈਂ
ਇਹ ਪੈਸੇ ਕਮਾ ਕੇ ਇਹਦੇ ਹੱਥ 'ਚ ਫੜਾਉਂਦਾ ਜਾਂ ਕੀ ਕੰਮ ਕਰਦਾ ਇਹ? ਮੈਂ ਤਾਂ ਕਦੇ ਕੰਮ ਕਰਦਾ ਵੇਖਿਆ ਨਹੀਂ, ਨਾ ਹੀ ਇਹਨੇ ਵਲੌਗ ਦੇ ਵਿੱਚ ਕਿਹਾ ਹੋਵੇ ਵੀ ਹਾਂ ਮੈਂ ਚੱਲਿਆ ਕੰਮ ਤੇ, ਨਾ ਹੀ ਇਹਨੇ ਕੰਮ ਤੇ ਜਾ ਕੇ ਕਦੇ ਵਲੌਗ ਸ਼ੂਟ ਕੀਤਾ। ਇਹ ਕੰਮ ਕੀ ਕਰਦਾ? ਇਹ ਗੋਲੀਆਂ ਗਾਲੀਆਂ ਵੇਚਣ ਦਾ ਕੰਮ ਕਰਦਾ, ਵਿੱਚ ਆਪ ਵੀ ਖਾ ਲੈਂਦਾ ਹੋਊਗਾ।
ਚਾਲੀ ਹਜ਼ਾਰ ਕਮਾ ਕੇ ਤੇਰੇ ਹੱਥ 'ਚ ਦੇਣਾ ਬਸ। ਠੀਕ ਹੈ, ਮੁੱਕ ਦੀ ਗੱਲ, ਤੂੰ ਤਲਾਕ ਦੱਸ ਕਦੋਂ ਲੈਣਾ, ਬਾਕੀ ਲਪੜਾ ਤਪੜੀ ਚੱਲੀ ਜਾਂਦੇ।
ਸਵੇਰੇ ਦੇ।
ਚਾਲੀ ਹਜ਼ਾਰ। ਇੱਥੇ ਤਾਂ ਫਿਰ ਇਹੀ ਪਤਾ ਲੱਗਦਾ ਵੀ ਹਾਂ ਸਾਬਤ ਹੋ ਜਾਂਦਾ ਵੀ ਇਹ ਗੋਲੀਆਂ ਵੇਚਦਾ ਹੋਊਗਾ ਪੱਕਾ।
ਨਹੀਂ ਤਾਂ ਚਾਲੀ ਹਜ਼ਾਰ ਇਹੋ ਜਿਹੇ ਵਿਹਲੇ ਬੰਦੇ ਨੂੰ ਕਮਾਉਣਾ ਕਿਤੇ ਸੌਖਾ ਵਾ? ਘਰੇ ਸਾਰਾ ਦਿਨ ਵਿਹਲਾ ਰਹਿਣਾ ਤੇ ਉੱਤੋਂ ਕਹਿੰਦੇ ਮੈਂ ਚਾਲੀ ਹਜ਼ਾਰ ਲਿਆ ਕੇ ਦਿੰਦਾ ਤੇਰੇ ਹੱਥ 'ਚ। ਕੁਛ ਇਹ ਜਨਾਨੀ ਦਿਖਾ ਕੇ ਪੈਸਾ ਕਮਾ ਲੈਂਦਾ, ਖੈਰ ਉਹ ਤਾਂ ਰਹਿ ਗਿਆ ਜਗਪ੍ਰੀਤ ਦਾ, ਕਿਉਂਕਿ ਉਹ ਆਪਦਾ ਕੱਲਾ ਕੱਲਾ ਅੰਗ ਦਿਖਾਉਂਦੀ ਹੈ। ਤੇ ਜਿਹੜਾ ਚਾਲੀ ਹਜ਼ਾਰ ਦਾ ਨਾਮ ਲੈਂਦਾ ਹੈ, ਪੱਕਾ ਇਹ ਨਸ਼ੇ ਵੇਚ ਕੇ ਹੀ ਕਮਾਉਂਦਾ।
ਆ ਕਹਿੰਦੇ ਆਪਾਂ ਰਾਇਤਾ ਹੈ, ਇੱਧਰ ਜਗਪ੍ਰੀਤ ਲੱਗੀ ਖਾਣ ਰਾਇਤਾ, ਫੇਰ ਨਾਲ ਫੇਸਬੁੱਕ ਤੇ ਰੀਲਾਂ ਹੈ। ਰੀਲਾਂ ਤੋਂ ਬਗੈਰ ਨਹੀਂ ਖਾਧਾ ਜਾਂਦਾ ਰਾਇਤਾ।
ਅੱਧੀ ਰੋਟੀ ਕੱਚੀ ਪਈ ਹੈ, ਇੱਕ ਪਾਸੇ ਰਾੜੀ ਪਈ ਹੈ ਰੋਟੀ। ਵੀ ਰੋਟੀ ਤਾਂ ਚੱਜ ਨਾਲ ਪਕਾ ਲਾ, ਇਹ ਪਕਾਉਣ ਲੱਗੀ ਵੀ ਹੈ ਤੇ ਖਾਣੀ ਵੀ ਰੋਟੀ ਕਿੱਥੇ ਹੈ, ਰਾਤ ਨੂੰ ਵੀ ਗਲੀ ਦੇ ਵਿੱਚ ਖਾਣੀ ਹੈ। ਵੀ ਤੁਸੀਂ ਰਾਤ ਨੂੰ ਤਾਂ ਘਰੇ ਬਹਿ ਕੇ, ਅੰਦਰ ਬਹਿ ਕੇ ਖਾ ਲਓ ਰੋਟੀ।
ਪਤਾ ਨਹੀਂ ਮੱਟੋ ਆ ਉਹ
ਉੱਥੇ ਬਹਿ, ਖੁੱਲ੍ਹਾ ਬਹਿ।
ਨਹੀਂ, ਇੱਥੇ ਠੀਕ ਹੈ, ਮੈਂ ਮਾੜਾ ਜਿਹਾ ਬਹਿ ਜਾਣਾ ਹੈ।
ਮੈਂ ਕੈਮਰੇ ਦੀ ਨਾ ਐਕਸੈਸਰੀ ਲੈ ਮੋੜ ਕੇ ਲੈ ਕੇ ਆਇਆ।
ਕੀ ਨਾਪੀਆਂ ਚੱਲ।
ਨਾ ਤਾਂ ਜਵਾਕ ਨੂੰ ਜਾਗਦੇ ਨੂੰ ਖੇਡਣ ਦਿੰਦਾ, ਨਾ ਹੀ ਉਦੋਂ ਟਿਕਣ ਦਿੰਦਾ ਤੇ ਨਾ ਹੀ ਇਹਨੂੰ ਸੁੱਤੇ ਪਏ ਨੂੰ ਸੌਣ ਦਿੰਦਾ। ਉਦੋਂ ਵੀ ਇਹਨੂੰ ਹਿਲਾਈ ਜਾਊਗਾ, ਛੇੜੀ ਜਾਊਗਾ। ਵੈਸੇ ਨਸ਼ੇੜੀ ਬੰਦੇ ਦੇ ਨਾਲ ਇੱਕੋ ਪਲੇਟ 'ਚ ਰੋਟੀ ਖਾਣੀ ਬਹੁਤ ਔਖੀ ਹੈ, ਤਾਂ ਹੀ ਜਗਪ੍ਰੀਤ ਨਹੀਂ ਖਾਂਦੀ ਇਹਦੇ ਨਾਲ। ਵੀ ਕੌਣ ਨਸ਼ੇੜੀ ਦਾ ਜੂਠਾ ਖਾਵੇ।
ਹਾਂਜੀ, ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਸਾਲਾ ਭਿੰਡੀ, ਤੇ ਭਿੰਡੀ ਦਿਖਾਵਾਂਗੇ ਤੁਹਾਨੂੰ ਕਿੱਦਾਂ ਬਣਾਉਂਦੇ ਆਪਾਂ। ਤੇ ਪਹਿਲਾਂ ਆਪਾਂ ਫਰੈਸ਼ ਫਰੈਸ਼ ਭਿੰਡੀਆਂ ਲੈ ਲਈਆਂ।
ਆ ਜਿਹੜਾ ਤੁਸੀਂ ਰੋਜ਼ ਗੰਦ ਪਾਉਂਦੇ ਆ ਵਲੋਗਾਂ ਦੇ ਵਿੱਚ, ਗੰਦਾ ਕੰਟੈਂਟ ਬਣਾਉਂਦੇ ਆ, ਕੁਛ ਸਿੱਖਣ ਨੂੰ ਨਹੀਂ ਹੁੰਦਾ, ਉਹਦੇ ਨਾਲ ਤਾਂ ਕਿਤੇ ਆਹੀ ਵਧੀਆ ਕੰਟੈਂਟ ਹੈ ਤੁਹਾਡਾ। ਭਲਾ ਦੀ ਇਹ ਸਬਜ਼ੀਆਂ ਆਪਾਂ ਰੋਜ਼ ਬਣਾਉਂਦੇ ਆ, ਪਰ ਹੈਗਾ ਤਾਂ ਕੁਕਿੰਗ ਦੇ ਰਿਲੇਟਡ ਆ ਨਾ। ਹੁਣ ਜਿਹੜੀਆਂ ਕੁੜੀਆਂ ਨੇ ਨਵਾਂ ਨਵਾਂ ਆਹ ਕੁਕਿੰਗ ਸਿੱਖਣੀ ਆ, ਹੁਣੇ ਹੁਣੇ ਲੱਗਣਾ ਰੋਟੀ ਪਾਣੀ ਬਣਾਉਣ, ਦਾਲ ਸਬਜ਼ੀ ਸਿੱਖਣ ਲੱਗਣਾ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਆ ਇਹ ਕੰਮ। ਤੇ ਤੁਸੀਂ ਇਹੋ ਜਿਹੇ ਕੰਟੈਂਟ ਲਿਆਓ ਤਾਂ ਤੁਹਾਨੂੰ ਕੋਈ ਕੁਛ ਗਲਤ ਹੀ ਨਾ ਬੋਲੇ।
ਤੁਸੀਂ ਜ਼ਿਆਦਾ ਲਈ ਵੀ ਬਣਾ ਸਕਦੇ ਹੋ, ਬਟ ਮੈਂ ਥੋੜ੍ਹੀ ਜਿਹੀ ਬਣਾਉਣੀ ਹੈ ਕਿਉਂਕਿ ਮੰਮਾ ਨੇ ਨਾਲ ਬਣਾ ਚੁੱਕੇ ਆ ਹਨਾ ਸਬਜ਼ੀ ਹੋਰ ਵੀ। ਤੇ
ਉਹ ਤਾਂ ਆਪਦੇ ਤੇ ਆ ਵੀ ਕਿਸੇ ਨੇ ਜ਼ਿਆਦਾ ਬਣਾਉਣੀ ਆ ਕਿ ਥੋੜ੍ਹੀ ਬਣਾਉਣੀ ਆ। ਹੁਣ ਉਹ ਤੂੰ ਨਹੀਂ ਦੱਸਣਾ ਗਾ ਵੀ ਹਾਂ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ ਤੇ ਮੈਂ ਥੋੜ੍ਹੀ ਬਣਾ ਰਹੀ ਹਾਂ। ਜਾਂ ਫਿਰ ਇਹ ਵੀ ਜ਼ਰੂਰੀ ਨਹੀਂ ਗਾ ਵੀ ਜਿੰਨੀਆਂ ਤੂੰ ਬਣਾਏਂਗੀ ਭਿੰਡੀਆਂ ਓਨੀਆਂ ਹੀ ਅਸੀਂ ਗਿਣ ਕੇ ਭਿੰਡੀਆਂ ਬਣਾਵਾਂਗੇ।
ਪਹਿਲਾਂ ਉਹਦੇ ਲਈ ਆਪਾਂ ਨੂੰ ਚਾਹੀਦੀ ਆ ਥੋੜ੍ਹੀਆਂ ਜਿਹੀਆਂ ਭਿੰਡੀਆਂ ਐਂਡ ਗੰਢੇ ਚਾਹੀਦੇ ਆ, ਪਿਆਜ਼ ਐਂਡ
ਉਹ ਤਾਂ ਪਤਾ ਹੀ ਹੈ ਵੀ ਜੇ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ ਤਾਂ ਭਿੰਡੀਆਂ ਚਾਹੀਦੀਆਂ ਹੀ ਆ, ਹੋਰ ਉਹਦੇ ਵਿੱਚ ਤੋਰੀਆਂ ਤਾਂ ਪਾ ਨਹੀਂ ਲਵਾਂਗੇ ਆਪਾਂ ਭਿੰਡੀ ਦੀ ਥਾਂ 'ਤੇ। ਵੈਸੇ ਮੈਂ ਸੋਚਿਆ ਸੀ ਨਾ ਚੱਲ ਇਹਦਾ ਕੁਕਿੰਗ ਵਲੋਗ ਆ, ਭਿੰਡੀਆਂ ਦੀ ਸਬਜ਼ੀ ਬਣਾਉਣਾ ਦੱਸਦੀ ਪਈ ਹੈ ਭਾਵੇਂ, ਪਰ ਵਧੀਆ ਕੰਟੈਂਟ ਹੋਊਗਾ, ਪਰ ਇਹਨੇ ਫੇਰ ਵੀ ਵਿੱਚ ਬੋਲਣ ਦਾ ਮੌਕਾ ਦੇ ਹੀ ਦਿੱਤਾ ਇਹਨੇ। ਭਿੰਡੀਆਂ ਦੀ ਸਬਜ਼ੀ ਕਿਹੋ ਜਿਹੀ ਬਣਾਉਗੀ ਉਹ ਤਾਂ ਉਦੋਂ ਹੀ ਪਤਾ ਲੱਗੂਗਾ ਜਦੋਂ ਬਣਾ ਕੇ ਦਿਖਾਊਗੀ। ਫਿਲਹਾਲ ਤਾਂ ਇਹ ਗੰਢੇ ਦੇ ਵਿੱਚ ਉਲਝੀ ਪਈ ਹੈ ਵੀ ਇੱਧਰਲੇ ਪਾਸਿਓਂ ਫੜ ਕੇ ਛਿੱਲਾਂ ਕਿ ਇੱਧਰਲੇ ਪਾਸਿਓਂ ਫੜ ਕੇ ਛਿੱਲਾਂ, ਕਿਵੇਂ ਛਿੱਲਾਂ ਗੰਢੇ ਨੂੰ।
ਤੁਹਾਡੇ ਘਰੇ ਕੋਈ ਟੋਕਰੀ ਜਾਂ ਹੋਰ ਕੋਈ ਭਾਂਡਾ ਹੈ ਨਹੀਂ, ਕੌਲਾ, ਪਲੇਟ, ਕੁਛ ਵੀ ਹੋਵੇ ਵੀ ਤੁਸੀਂ ਛਿੱਲਾਂ ਉਹਦੇ ਵਿੱਚ ਰੱਖੀ ਜਾਓ? ਉਵੇਂ ਮੰਜੇ 'ਤੇ ਰੱਖੀ ਜਾਂਦੀ ਹੈ। ਨਾ ਤਾਂ ਮੰਜੇ 'ਤੇ ਲੀੜਾ ਲੱਗਾ ਇਹਨਾਂ ਦੇ ਵੀ ਮੰਜੇ 'ਤੇ ਕਵਰ ਚੜ੍ਹਿਆ ਹੋਊਗਾ, ਮੰਜੇ 'ਤੇ ਛਿੱਲਾਂ ਰੱਖੀ ਜਾਂਦੀ ਹੈ, ਮੰਜੇ ਦਾ ਸੂਤ ਆ ਗਾਲੀ ਜਾਂਦੀ ਹੈਗੀ। ਅਤੇ ਤੁਹਾਨੂੰ ਉੱਤੋਂ ਬਾਅਦ 'ਚ ਬੈਠਣ ਲੱਗਿਆਂ ਸੂਕ ਨਹੀਂ ਆਉਂਦੀ ਕਿ ਹਾਂ ਗੰਦਾ ਹੋਇਆ ਵਾ ਮੰਜਾ, ਛਿੱਲਾਂ ਛਿੱਲਾਂ ਉਵੇਂ ਰੱਖੇ ਗਏ, ਉਹਦੇ ਨਾਲ ਮੰਜਾ ਗੰਦਾ ਹੋ ਗਿਆ ਹੋਊਗਾ ਵੀ ਅਸੀਂ ਉਸੇ ਮੰਜੇ 'ਤੇ ਬੈਠੀ ਜਾਂਦੇ ਹਾਂ। ਤੁਹਾਨੂੰ ਸੂਕ ਜਿਹੀ ਨਹੀਂ ਆਉਂਦੀ ਐਂ? ਭੂਰੋ ਪਹਿਲਾਂ ਗੰਢੇ ਦੇ ਵਿੱਚ ਉਲਝੀ ਰਹੀ ਵੀ ਕਿਵੇਂ ਫੜ ਕੇ ਗੰਢਾ ਛਿੱਲਾਂ, ਫਿਰ ਇਹਨੂੰ ਆਏਂ ਨਹੀਂ ਪਤਾ ਵੀ ਛਿੱਲਾਂ ਮੰਜੇ 'ਤੇ ਰੱਖਣੀ ਆ ਕਿ ਕਿਸੇ ਭਾਂਡੇ ਟੋਕਰੀ ਦੇ ਵਿੱਚ ਪਾ ਲਵਾਂ ਮੈਂ, ਵੀ ਉਵੇਂ ਮੰਜੇ 'ਤੇ ਰੱਖੀ ਜਾਂਦੀ ਹੈ। ਤੀਜੇ ਨੂੰ ਆਏਂ ਨਹੀਂ ਪਤਾ ਵੀ ਕੈਮਰਾ ਚੱਲੀ ਜਾਂਦਾ, ਵੀ ਵਲੋਗ ਬਣੀ ਜਾਂਦਾ ਅਤੇ ਮੈਂ ਬੈਠੀ ਕਿਹੜੇ ਹਿਸਾਬ ਨਾਲ, ਬੈਠਣ ਦਾ ਵੱਲ ਹੈ ਨਹੀਂ ਗਾ। ਵੀ ਚੱਲ ਕੈਮਰੇ ਦੇ ਪਿੱਛੇ ਤੁਸੀਂ ਜਿਵੇਂ ਵੀ ਬੈਠਦੇ ਉੱਠਦੇ ਹੈਗੇ, ਪਰ ਕੈਮਰੇ ਦੇ ਸਾਹਮਣੇ ਤਾਂ ਥੋੜ੍ਹੀ ਸੈਂਸ ਰੱਖੋ ਵੀ ਅਸੀਂ ਕਿਵੇਂ ਉੱਠਣਾ ਬੈਠਣਾ। ਨੀ ਭੂਰੋ, ਤੂੰ ਇਕੱਲੀ ਸਬਜ਼ੀ ਬਣਾ ਲੈਂਦੀ, ਜੇ ਤੈਨੂੰ ਨਹੀਂ ਚੀਰਨ ਦਾ ਵੱਲ ਸਬਜ਼ੀ ਤਾਂ ਤੂੰ ਆਪਦੇ ਘਰ ਵਾਲੇ ਨੂੰ ਕਹਿ ਦਿੰਦੀ, ਭੋਲੇ ਨੂੰ ਕਹਿ ਦਿੰਦੀ, ਸਬਜ਼ੀ ਉਹ ਚੀਰ ਦਿੰਦਾ, ਇਹਦੇ ਵਿੱਚ ਤਾਂ ਉਹ ਮਾਹਿਰ ਆ, ਪੂਰਾ ਐਕਸਪਰਟ ਆ। ਨਾ ਤੈਨੂੰ ਗੰਢਾ ਚੀਰਨਾ ਆਉਂਦਾ, ਨਾ ਤੈਨੂੰ ਉਹ ਟਮਾਟਰ ਚੀਰਨਾ ਆਉਂਦਾ ਵੀ ਹੱਥ 'ਚ ਫੜ ਕੇ ਚੀਰੀਦਾ ਕਿ ਪਲੇਟ 'ਚ ਫੜ ਕੇ ਚੀਰੀਦਾ, ਕਿਵੇਂ ਚੀਰੀਦਾ। ਕਿੱਡੇ ਕਿੱਡੇ ਮੋਟੇ ਪੀਸ ਕਰੀ ਜਾਂਦੀ ਆ ਤੂੰ ਉਹਦੇ। ਐਕਚੁਅਲੀ ਨਾ ਗਲਤੀ ਤੇਰੀ ਨਹੀਂ ਗੀ, ਗਲਤੀ ਸਾਰੀ ਕਰਦ ਦੀ ਆ, ਚਾਕੂ ਦੀ ਆ। ਚਾਕੂ ਹੀ ਨਹੀਂ ਤੇਰੇ ਹੱਥ ਦੇ ਵਿੱਚ ਸੈੱਟ ਬਹਿੰਦਾ ਪਿਆ। ਕਹੀਂ ਤਾਂ ਚਾਕੂ ਨੂੰ ਨਹੀਂ ਪਤਾ ਵੀ ਉਹਨੇ ਤੇਰੇ ਹੱਥਾਂ ਦੇ ਵਿੱਚ ਬਹਿਣਾ ਕਿਵੇਂ ਆ, ਕਿਵੇਂ ਟਿਕਣਾ ਵਾ, ਜਾਂ ਤੈਨੂੰ ਨਹੀਂ ਵੱਲ ਵੀ ਚਾਕੂ ਫੜਨਾ ਕਿਵੇਂ ਆ। ਮੈਂ ਜੇ ਤੈਨੂੰ ਚਾਕੂ ਫੜਨ ਦਾ ਵੱਲ ਆ ਗਿਆ ਨਾ ਸਹੀ ਢੰਗ ਨਾਲ, ਤੂੰ ਸਬਜ਼ੀ ਵੀ ਸਹੀ ਛਿੱਲਣ ਚੀਰਨ ਲੱਗ ਜਾਏਂਗੀ। ਇਹ ਗੰਢਾ ਕਿਵੇਂ ਚੀਰੀ ਜਾਂਦੀ ਆ, ਕੱਲੀ ਕੱਲੀ ਪਰਤ ਲਾਹ ਕੇ ਤੇ ਕਿੱਡਾ ਮੋਟਾ ਮੋਟਾ ਚੀਰੀ ਜਾਂਦੀ ਆ ਗੰਢਾ। ਨਹੀਂ ਤੈਨੂੰ ਗੰਢਾ ਚੀਰਨਾ ਵੀ ਨਹੀਂ ਆਉਂਦਾ ਗਾ, ਤੈਨੂੰ ਕੱਖ ਨਹੀਂ ਆਉਂਦਾ ਗਾ, ਬਸ ਕੱਲੀ ਵਲੋਗਾਂ ਦੇ ਵਿੱਚ ਬੋਲਣ ਜੋਗੀ ਆ ਤੂੰ ਵੀ ਐਡਾ ਮੋਟਾ ਮੋਟਾ ਗੰਢਾ ਪਾਈਦਾ ਹੁੰਦਾ ਸਬਜ਼ੀ ਦੇ ਵਿੱਚ।
ਬਾਕੀ ਗੱਲਾਂ ਦੀਆਂ ਗੱਲਾਂ, ਪਰ ਭੂਰੋ ਨੇ ਆਹ ਸੌਂਗ ਜਿਹਾ ਲਾ ਕੇ ਨਾ, ਟਿਊਨ ਜਿਹੀ ਲਾ ਕੇ ਪੂਰੀ ਫੀਲਿੰਗ ਚੱਕੀ ਜਾਂਦੀ ਹੈ ਵੀ ਹਾਂ ਮੈਂ ਖਣੀ ਕਿੱਡੀ ਕੁ ਵੱਡੀ ਮਾਸਟਰ ਸ਼ੈਫ ਆ।
ਵਗੈਰਾ ਕੱਟ ਲਏ ਸੀ ਤੇ ਹੁਣ ਆਪਾਂ ਮਸਾਲਾ ਰੈਡੀ ਕਰਦੇ ਹਾਂ। ਹਾਂਜੀ, ਤਾਂ ਆਪਾਂ ਥੋੜਾ ਜਿਹਾ ਮਸਾਲਾ ਲੈ ਲਿਆ ਸੀ, ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਹਲਦੀ ਐਂਡ ਨਮਕ, ਰੈੱਡ ਚਿੱਲੀ ਪਾ ਲਾਂਗੇ, ਹਨਾ।
ਹੁਣ ਬਾਕੀ ਗੱਲਾਂ ਦੇ ਨਾਲ ਨਾਲ ਮੈਨੂੰ ਇੱਕ ਇਸ ਗੱਲ ਦਾ ਵੀ ਜਵਾਬ ਦੇਵੀਂ ਕਿ ਜਿਹੜਾ ਤੂੰ ਲੂਣ ਮਿਰਚ ਪਾਇਆ, ਉਹ ਤੂੰ ਆਪਦੇ ਹਿਸਾਬ ਨਾਲ ਪਾਇਆ ਕਿ ਤੈਨੂੰ ਭੋਲੇ ਨੇ ਦੱਸਿਆ ਵੀ ਹਾਂ ਇੰਨਾ ਲੂਣ ਪਾਉਣਾ, ਇੰਨਾ ਮਿਰਚ ਪਾਉਣਾ ਤੇ ਇੰਨੀ ਹਲਦੀ ਪਾਉਣੀ ਆ? ਕਿਉਂਕਿ ਜਦੋਂ ਵਿਆਹ ਤੋਂ ਬਾਅਦ ਤੁਸੀਂ ਦੋਨੇ ਇਕੱਠੇ ਰਹਿੰਦੇ ਹੁੰਦੇ ਸੀਗੇ ਅੱਡ ਘਰ ਦੇ ਵਿੱਚ, ਉਹਦੇ ਵਿੱਚ ਜਦੋਂ ਕਿਤੇ ਆਪੇ ਸਬਜ਼ੀ ਬਣਾਉਣੀ ਤੂੰ, ਉਹਦੇ 'ਚ ਕਦੇ ਲੂਣ ਵੱਧ ਹੋ ਜਾਣਾ, ਕਦੇ ਮਿਰਚ ਵੱਧ ਹੋ ਜਾਣੀ, ਪਰ ਜ਼ਿਆਦਾਤਰ ਤਾਂ ਲੂਣ ਹੀ ਵੱਧ ਹੁੰਦਾ ਸੀਗਾ। ਤੇ ਜਿੱਦਾਂ ਕਿਤੇ ਭੋਲੇ ਨੇ ਘਰੇ ਹੋਣਾ, ਉਦੋਂ ਉਹਨੇ ਦੱਸਣਾ ਵੀ ਲੂਣ ਮਿਰਚ ਐਂ ਪੈਣਾ, ਇੰਨਾ ਪਊਗਾ, ਜਾਂ ਫਿਰ ਉਹ ਆਪ ਹੀ ਪਾਉਂਦਾ ਹੁੰਦਾ ਸੀਗਾ। ਭਿੰਡੀਆਂ ਤਾਂ ਜਮਾਂ ਤੋੜੀ ਫਿਰਦੀ ਆ, ਉੱਤੋਂ ਤਾਂ ਚੀਰਨੀਆਂ ਹੀ ਸੀਗੀਆਂ, ਵਿੱਚ ਚੀਰ ਲਾਉਣਾ ਸੀਗਾ, ਥੱਲੋਂ ਵੀ ਚੀਰੀ ਬੈਠੀ ਤੂੰ ਤਾਂ ਜਮਾਂ ਮਸਾਲਾ ਸਾਰਾ ਥੱਲੋਂ ਦੀ ਨਿਕਲੀ ਜਾਂਦਾ। ਭੂਰੋ, ਕੜਛੀ ਦੇ ਨਾਲ ਨਾ ਸਬਜ਼ੀ ਹਿਲਾਉਣੀ ਆ, ਜਿਹੜਾ ਤੜਕਾ ਲਾਈ ਜਾਂਦੀ ਨਾ ਉਹਨੂੰ ਹਿਲਾਉਣਾ, ਉਹਨੂੰ ਖਿਲਾਰਨਾ ਨਹੀਂ ਗਾ। ਕੜਛੀ ਥੋੜ੍ਹੀ ਜਿਹੀ ਹੌਲੀ ਮਾਰ ਤਾਂ ਕਿ ਜਿਹੜਾ ਗੰਢਾ, ਟਮਾਟਰ, ਹਰੀ ਮਿਰਚ ਪਾਈ ਉਹ ਬਾਹਰ ਨਾ ਡਿੱਗੇ। ਸਬਜ਼ੀ ਬਣਾਉਣੀ ਆ, ਤੜਕਾ ਖਿਲਾਰਨਾ ਨਹੀਂ ਗਾ। ਗੈਸ ਭੂਰੋ ਦਾ ਚੱਲੀ ਜਾਂਦਾ ਕਿ ਬੰਦ ਗੈਸ 'ਤੇ ਤੜਕਾ ਲਾਈ ਜਾਂਦੀ ਇਹ? ਮੈਨੂੰ ਲੱਗਦਾ ਨਹੀਂ ਪਿਆ ਗੈਸ ਚੱਲੀ ਜਾਂਦਾ, ਕਿਉਂਕਿ ਦੇਖਣ ਤੋਂ ਐਂ ਲੱਗਦਾ ਪਿਆ ਜਿਵੇਂ ਗਾ- ਗੈਸ ਬੰਦ ਹੁੰਦਾ, ਜਾਂ ਫਿਰ ਇਹਨੇ ਜਮਾਂ ਘੱਟ ਤੇ ਕੀਤਾ ਹੋਊਗਾ।
ਜਿੰਨਾ ਟਾਈਮ ਬਰਾਊਨ ਜਿਹੇ ਨਹੀਂ ਹੋ ਜਾਂਦੀ, ਉਹਨਾਂ ਟਾਈਮ ਆਪਾਂ ਉਹਨਾਂ ਨੂੰ ਉਤਾਰਦੇ ਨਹੀਂ ਬਿਲਕੁਲ ਆਪਾਂ।
ਲਾਲ ਤਾਂ ਹੋ ਗਏ, ਹੋਰ ਕਿੰਨਾ ਕੁ ਰੱਖੇ।
ਬਰਾਊਨ ਨਹੀਂ ਭੈਣੇ, ਜਿੰਨਾ ਚਿਰ ਭਿੰਡੀਆਂ ਪੱਕ ਨਹੀਂ ਜਾਂਦੀਆਂ, ਰਿੱਝ ਨਹੀਂ ਜਾਂਦੀਆਂ, ਪੋਲੀਆਂ ਨਹੀਂ ਹੋ ਜਾਂਦੀਆਂ, ਤੋੜਨੀਆਂ ਸੌਖੀਆਂ ਨਹੀਂ ਹੋ ਜਾਂਦੀਆਂ, ਉਨਾ ਚਿਰ ਗੈਸ ਬੰਦ ਨਹੀਂ ਕਰਨਾ। ਬਰਾਊਨ ਤਾਂ ਗੰਢੇ ਹੁੰਦੇ ਆ ਵੀ ਜਿੰਨਾ ਚਿਰ ਗੰਢੇ ਨਾ ਬਰਾਊਨ ਹੋਣ, ਭੂਰੇ ਜਿਹੇ ਨਾ ਹੋਣ, ਉਨਾ ਚਿਰ ਤੜਕਾ ਲਾਈ ਚੱਲੋ।
ਤਾਂ ਆਪਣੀ ਮਸਾਲਾ ਭਿੰਡੀ ਤਿਆਰ ਆ ਤੇ ਹੁਣ ਆਪਾਂ ਇਹਨੂੰ ਕੱਢ ਕੇ ਕੌਲੀ 'ਚ ਤੇ ਰੋਟੀ ਨਾਲ ਖਾਂਦੇ। ਦੇਖੋ।
ਭੂਰੋ, ਅੱਗੇ ਤੋਂ ਜਦੋਂ ਵੀ ਤੂੰ ਭਿੰਡੀਆਂ ਦੀ ਸਬਜ਼ੀ ਬਣਾਵੇ ਨਾ, ਭਿੰਡੀਆਂ ਥੋੜ੍ਹੀਆਂ ਜਿਹੀਆਂ ਘੱਟ ਲਈ ਚੰਗਾ, ਬਾਹਲੀਆਂ ਸੀ ਐਤਕੀ ਭਿੰਡੀਆਂ। ਇਹ ਤਾਂ ਪਿੰਡ 'ਚ ਹੀ ਲੰਗਰ ਲੱਗ ਜਾਣਾ ਸੀ ਸਬਜ਼ੀ ਦਾ, ਇੰਨੀਆਂ ਭਿੰਡੀਆਂ ਲੈ ਲਈਆਂ, ਥੋੜ੍ਹੀਆਂ ਲਈ ਚੰਗਾ ਅੱਗੇ ਤੋਂ।
ਹੂੰ।
ਵਧੀਆ ਵਧੀਆ।
ਬੁਰਕੀ ਮੂੰਹ 'ਚ ਗਈ ਨਹੀਂ ਤੇ ਪਤਾ ਇਹਨੂੰ ਪਹਿਲਾਂ ਲੱਗ ਗਿਆ ਵੀ ਹਾਂ, ਸਬਜ਼ੀ ਬਹੁਤ ਸਵਾਦ ਬਣੀ ਆ, ਬਹੁਤ ਹੀ ਜ਼ਿਆਦਾ ਟੇਸਟੀ ਆ, ਲੂਣ ਮਿਰਚ ਸਾਰਾ ਕੁਛ ਜਮਾਂ ਸਹੀ, ਇੱਕ ਨੰਬਰ ਬਣੀ ਆ ਸਬਜ਼ੀ। ਤੇ ਦੇਖਣ ਤੋਂ ਹੀ ਪਤਾ ਲੱਗ ਗਿਆ ਵੀ ਭਿੰਡੀਆਂ ਕੱਚੀਆਂ ਪਈਆਂ ਹਜੇ, ਨਹੀਂ ਤਾਂ ਭਿੰਡੀ ਤੋੜ ਕੇ ਨਾ ਰਿੱਝੀ ਹੋਵੇ ਤਾਂ ਆਰਾਮ ਨਾਲ ਟੁੱਟ ਜਾਂਦੀ ਨਾ, ਖਿੱਚ ਕੇ ਥੋੜ੍ਹੇ ਔਖੇ ਜਿਹੇ ਹੋ ਕੇ ਤੋੜੀ ਆ ਭਿੰਡੀ। ਵੀ ਸਬਜ਼ੀ ਤੇਰੀ ਕੱਚੀ ਪਈ, ਉੱਤੋਂ ਉਹਨੂੰ ਪੰਪ ਦੇਈ ਜਾਂਦਾ ਗਾ ਵੀ ਹਾਂ, ਸਬਜ਼ੀ ਤਾਂ ਇੱਕ ਨੰਬਰ ਬਣੀ ਆ, ਇੰਨੀ ਸਵਾਦ ਸਬਜ਼ੀ ਤਾਂ ਮੈਂ ਕਦੇ ਕਿਸੇ ਦੀ ਖਾਧੀ ਨਹੀਂ ਗੀ। ਹਲਵਾਈ ਵੀ ਨਹੀਂ ਇੰਨੀ ਸਵਾਦ ਸਬਜ਼ੀ ਬਣਾ ਸਕਦਾ ਜਿੰਨੀ ਭੂਰੋ ਨੇ ਬਣਾਤੀ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।